10 ਦਾਣਾ ਬਲੈਕ ਬੈਲਰ ਕਾਲਾ ਮੋਰਚਾ ਬਲੈਕ ਬੈਲਰ ਜੀ ਗਲਤੀ ਹੈ ਬੈਠੇ ਮਤਲਬ ਜਮਾਨ ਬਲੈਕ ਬੈਲਰ ਇਹ ਲੋਕ ਚੋਣਾਂ ਵਿੱਚ ਕੀ ਇਹ ਸਾਨੂੰ ਹਮੇਸ਼ਾ ਟਾਰਗੇਟ ਕਰਦੇ ਆ ਜੇ ਕੋਈ ਇੱਕ ਅਸੀਂ ਬੁੱਢੇ ਨਾਲ ਗੱਲ ਕਰਦੇ ਆ ਅਸੀਂ ਦੱਸਣਾ ਚਾਹੁੰਦੇ ਆ ਸਾਰੇ ਪੰਜਾਬ ਨੂੰ ਸਾਰੇ ਸਰਕਾਰ ਨੂੰ ਇਹ ਅਸੀਂ 250 ਕਰੋੜ ਰੁਪਏ ਲਾ ਕੇ ਸੀਰੀਜ਼ ਪਲਾਂਟ ਲਗਾਏ ਆ ਔਰ ਅਸੀਂ ਇਹ ਬਿਨਾਂ ਫੈਕਟਰੀਆਂ ਸਾਡੇ 4 ਕਰੋੜ ਰੁਪਏ ਨਾਲ ਸਾਨੂੰ ਮਹੀਨੇ ਦਾ ਬਿੱਲ ਦਿੰਦੇ ਆ ਸਾਡੀ 4000 ਕਰੋੜ ਦੀ ਟਰਨਓਵਰ ਹੈ ਅਸੀਂ ਪਹਿਲੇ ਹੀ 150 ਕਰੋੜ ਦੀ ਲੇਬਰ ਦਿੰਦੇ ਆ 200 ਕਰੋੜ ਦੇ ਬਿਜਲੀ ਦੇ ਬਿੱਲ ਦਿੰਦੇ ਆ 100 ਕਰੋੜ ਰੁਪਏ ਆਲਮੋਤ ਅਸੀਂ ਟੈਕਸ ਦਿੰਦੇ ਆ ਆ ਜਿੰਨੇ ਕੈਮਰਾ ਮਾਰਗਾ ਦੇਖੋ ਜਿੰਨੇ ਸਾਡੇ ਬਰਕਰ ਭਰਾ ਹੈਗੇ ਆ ਸਾਰੇ ਸਾਡੇ ਕਾਰਿਆ ਕਰਤਾ ਹੈਗੇ ਆ 400 ਕੋਰਪਾ ਦੀ ਤਨਖਾਹ ਦਿੰਦੇ ਆ ਲੱਗੇ ਸਾਡੇ ਕੋਲ ਤਾਂ ਕੋਈ ਪਲੇਟਫਾਰਮ ਹੈ ਉਹ ਤਾਂ ਲੋਕਾਂ ਨੂੰ ਬੇਰੁਜ਼ਗਾਰ ਕਰ ਰਿਹਾ ਉਹਨੇ ਮੇਰੇ ਵਰਗੇ ਆ ਸੀ ਮੈਨੂੰ ਕਿ ਚੰਮਲ ਕਰਾਨ ਮੈਂ ਵੀਡੀਓ ਪਾ ਕੇ ਕਹਿੰਸੀ ਲੀਰ ਲੱਗਿਆ ਮੈਂ ਤੈਨੂੰ ਚੈਲੰਜ ਕਰਦਾ ਜਿਹੜੇ ਤੇਰੇ ਵਰਗੇ ਹੰਕਾਰੀ ਨੇ ਨੱਥ ਪਾਉਣ ਨੂੰ ਲੀਰ ਨਹੀਂ ਕਹਿੰਦੇ ਮੈਨੂੰ ਮੈਨੂੰ ਟੀਰ ਹੈ ਤੇਰੇ ਟੀਰ ਭਾ ਕੇ ਨੱਥ ਪਾਈਆ ਸੀ ਤੇਰੇ ਹਿੰਮਤ ਵੀ ਉੱਥੇ ਆ ਜਾਵੇ ਨਾ ਤੇਰੀ ਹਿੰਮਤ ਵੀ ਨਹੀਂ ਆ ਜਾਵੇ ਸਪੈਸ ਤੋਂ ਫੇਰ ਇਹ ਨਾ ਤਾਂ ਪ੍ਰਸ਼ਾਸਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਹੈ ਪਰ ਜੇ ਸਾਨੂੰ ਕੋਈ ਚੈਲੰਜ ਕਰੂਗਾ ਤਾਂ ਡਾਇੰਗ ਇੰਡਸਟਰੀ ਨਹੀਂ ਛੱਡੂਗੀ ਆਪਣੇ 12 ਸਾਲ ਤੋਂ ਬੜੀ ਤਿਆਰ ਨਹੀਂ ਕੀਤਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਅਸੀਂ ਕਿੰਨਾ ਨਹੀਂ ਕਰਦੇ ਅਸੀਂ 250 ਕਰੋੜ ਰੁਪਏ ਲਗਾਇਆ ਪਾਣੀ ਸਾਫ ਕਰਨੇ ਲਗਾਇਆ ਕਿਸੇ ਨਫੇ ਹੋ ਕੇ ਨਹੀਂ ਲਗਾਇਆ ਸਿਰ ਕਾਰਨ ਕੀ ਬਦਲੀ ਐਡਾ ਵੜਾ ਬਹੁਤ ਡੈਰੀਆਂ ਦਾ ਕਾਰਨ ਹੈਗਾ ਹੋਰ ਬਹੁਤ ਨਸਤੀ ਹੈਗੀ ਆ ਦਰਸ਼ਕਾਂ ਦਾ ਪਾਣੀ ਹੈ ਅਸੀਂ ਜਿੰਦਗੀ ਮੁੱਦੇ ਜਿਹੜੇ ਹਰ ਵਾਰ ਵਿੱਚ ਸਾਰੀ ਸਰਕਾਰ ਨੂੰ ਪਤਾ ਸਾਰੇ ਡਿਪਾਰਟਮੈਂਟਾਂ ਨੂੰ ਪਤਾ ਤੇ ਹੁਣ ਰੱਖੋ ਇਹ ਤਾਂ ਸਿਰ ਪੈਸੇ ਭਰਦਾ ਪੈਸੇ ਲਿਖਾਉਣਾ ਅਸੀਂ ਨਹੀਂ ਦੇਣੀ ਅੱਛਾ ਪਰਹਾਰ ਜੀ ਮੈਸੇਜ ਕੀਤਾ ਜੋ ਹੋਰ ਵਾਸਤੇ ਅਸੀਂ ਜਿਹੜਾ ਸਾਡੇ ਨਾਲ ਕੋ ਟਕਰੇਗਾ ਅਸੀਂ ਉਹ ਰੱਖੋਗੇ ਟਕਰਾਂਗੇ ਸਾਡੇ ਕੋ ਪਾਰਾ ਕਰਦਾ ਸਾਨੂੰ ਸੰਘਿਆ ਤੇ ਅਸੀਂ ਬਿਲਕੁਲ ਅਸੀਂ ਵਿਕਾਸ਼ ਨਹੀਂ ਕਰਾਂਗੇ ਕਿਸੇ ਦਾ ਟੱਕਾ ਸਾਡੇ ਕੋ ਪੰਜੀ ਨਹੀਂ ਮਿਲਣੀ ਕਿਸੇ ਨੂੰ ਵੀ ਦੁਨੀਆ ਤੇ ਹੋੜੇ ਨਹੀਂ ਚਾਹੀਦੇ ਤੇ ਕਿੰਨੇ ਕੁ ਲੋਕਾਂ ਨੂੰ ਬੇਕੂ ਬਣਾ ਲੈਣਗੇ ਅਸਲੀਅਤ ਹਮੇਸ਼ਾ ਸਾਮਣੇ ਹੁੰਦੀ ਹੈ ਤੇ ਸਾਰੇ ਇੰਡਸਟਰੀਸਟ ਭਰਾ ਬੈਠੇ ਹੋਏ ਤੇ ਗੱਲ ਚੱਲ ਰਹੀ ਸੀ ਕਿ ਲੱਖਾਂ ਲੋਕਾਂ ਨੂੰ ਜ਼ਿਗਾਰ ਦੇਣੇ ਮੈਂ ਪੁੱਛਣਾ ਚਾਹੁੰਦਾ ਅਮਕੋਜ ਮਾਨਮੂ ਤੇ ਲੱਖੇ ਸੁਧਾਇਆ ਨੂੰ ਤੋ ਕਿੰਨੇ ਬੰਦਿਆਂ ਨੂੰ ਰਜਗਾਰ ਦਿੱਤਾ ਅਜੇ ਤੱਕ ਕਿੰਨੇ ਘਰਾਂ ਦੀ ਰੋਟੀ ਚਲਾਈ ਲੋਕਾਂ ਦੀ ਰੋਟੀ ਖੋਹਦਾ ਹੋ ਸਕਦੀ ਹੈ ਗੈਂਗਸਟਰ ਬਣ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਪਰ ਅੱਜ ਤੱਕ ਕਿਸੇ ਵੀ ਇੱਕ ਬੰਦੇ ਨੂੰ ਰਜਗਾਰ ਨਹੀਂ ਦਿੱਤਾ ਉਹ ਸਮੂਹ ਚਲਣ ਕਰਦੇ ਆ ਕਿ ਇਹਦਾ ਵੀ ਐਸਆਰ ਕੀ ਆ ਅਸੀਂ ਕਿੰਨੇ ਕਹਿੰਦੇ ਕੋਰਡ ਬਿਏ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਟੈਕਸ ਦੇਣੇ ਆ ਤੇ ਉਹ ਗਾ ਲੋਕਾਂ ਨੂੰ ਗੁੰਮਰਾ ਕਰਨੀ ਪਤਾ ਕੀ ਕਹਿੰਦੇ ਆ ਕਹਿੰਦੇ ਲੋਕਾਂ ਨੂੰ ਮਾਰ ਨਹੀਂ ਟੱਕ ਦਿੰਦੇ ਆ ਉਹ ਇਹ ਸਾਰਾ ਪਾਣੀ ਸਾਫ ਕਰਕੇ ਬੁੱਢੇ ਨਾਲੇ ਚ ਪਾ ਰਹੇ ਆ ਟੈਕਸ ਦੇ ਰਹੇ ਆ ਜਿੰਨਾ ਸਰਕਾਰਾਂ ਚੱਲਦੀਆਂ ਤੇੜਾ ਦਸ ਕੀਰ ਜਗਾਰ ਦਾ ਸਾਹ ਦੇਣਾ ਤੇਰੀਆਂ ਕਾਰਾਂ ਸੋਰ ਤੋਂ ਸ਼ਾਂਤਾਂ ਕਿਤਨਾ ਭੱਜਦੀਆਂ ਉਹ ਮਦ ਤੇਰੇ ਕਿਹੜਾ ਦਾਬੂ ਪਵਾਉਂਦਾ ਬਸ ਆਗੇ ਤੇ ਬਸੇ ਤੇ ਆਗੇ ਪ੍ਰਗਟ ਗੰਦਾਰੀਆਂ ਕੁੱਤੂ ਚੱਲਦੀਆਂ ਇੱਕ ਛੋਟਾ ਜਿਹਾ ਬਲੈਕਮੈਨਰ ਸੀਗਾ ਜਦੋਂ ਇਹ ਕਿਸੇ ਨੂੰ ਬਲੈਕਮੇਲ ਕਰਦਾ ਕੱਲੋ ਬੰਦੇ ਨੂੰ ਬਲੈਕਮੇਲ ਕਰਦਾ ਸੀ ਉਹ ਡਰਦਾ ਇਹਨੂੰ ਹਜ਼ਾਰਾਂ ਰੁਪਏ ਲੱਖਾਂ ਰੁਪਏ ਜੋ ਮੰਗਦਾ ਹੈ ਦੇ ਦਿੰਦਾ ਹੈ ਪਰ ਅੱਜ ਜਦਨੇ ਗੱਪ ਲਗਾ ਰਿਹਾ ਹਪਤਾਲਿਆ ਅਜਨਪ ਪੰਜਾਬ ਦੀ ਮਾਨ ਦਸਵੀ ਬੈਂਕ ਐਸੋਸੀਏਸ਼ਨ ਨੂੰ ਹੱਤ ਪਾ ਲਿਆ ਇਹਨੂੰ ਦਿਨ ਦੇ ਵਿੱਚ ਤਾਰੇ ਦਿਖਾ ਦੇਵਾਂਗੇ ਸੁਣਾ ਮੈਂ ਜੇ ਤੇਰੇ ਦੇ ਹਿੰਮਤ ਆ ਤੇ ਚੜੀਏ ਤੈਨੂੰ ਤੂੰ ਸੜਨਾ ਕਿੱਥੇ ਮੱਛੀ ਟਵੇਟ ਕਰਦਾ ਜਿੱਥੇ ਮਰਜ਼ੀ ਸਾਨੂੰ ਬੁਲਾ ਲੈ ਤੂੰ ਆਦੇ ਘਰ ਦੇ ਬਾਹਰ ਬੁਲਾ ਲੈ ਅਸੀਂ ਤੇਰੇ ਪਿੰਡੋਂ ਉਹਨੂੰ ਤਿਆਰ ਆ ਤੇਰੇ ਮੱਲੇ ਤੋਂ ਉਹਨੂੰ ਤਿਆਰ ਆ ਤੈਨੂੰ ਹਰ ਗੱਲ ਦਾ ਜਵਾਬ ਦਵਾਂਗੇ ਤੇਰੀ ਹਰ ਕੰਨੀਦਗੀ ਦਾ ਲੋਕਾਂ ਨੂੰ ਦੱਸਾਂਗੇ ਕਿੰਨਾ ਤੂੰ ਘਟਿਆ ਇਨਸਾਨ ਹੈ ਕਿੰਨਾ ਤੂੰ ਲੋਕਾਂ ਨੂੰ ਬੇਕਮਲ ਕਰਦਾ ਸਾਡੇ ਕੋਲ ਸਾਰਾ ਰਿਕਾਰਡ ਮੌਜੂਦ ਹੈ ਮੇਰੀ ਤਾਂ ਸਾਰੀ ਨੈਸ਼ਨ ਇੰਡਸਟਰੀ ਨੂੰ ਇਹਦੀ ਬੇਨਤੀ ਹੈ ਆਪਾਂ ਇਹਨਾਂ ਲੋਕਾਂ ਬੇਫਿਕਰਾਂ ਦੇ ਗੁੰਮਰਾ ਕਰਨ ਵਾਲਾ ਦਾ ਪ੍ਰਚਾਰ ਉਸ ਪ੍ਰਚਾਰ ਦਾ ਮੁਕਾਬਲਾ ਕਰਨ ਲਈ ਆਪਾਂ ਦੇ ਇੱਕ ਟੀਮ ਬਣਾਈਏ ਆਪਾਂ ਵੀ ਆਪਾਂ ਬਹੁਤ ਪਰਫੈਕਟ ਟੀਮਾਂ ਮਿਲਦੀਆਂ ਆਪਾਂ ਹਾਇਰ ਕਰੀਏ ਆਪਣੇ ਕੋਲ ਪੈਸਾ ਨਾ ਆਪਣੇ ਕੋਲ ਸਭ ਕੁਝ ਹੈ ਆਪਾਂ ਸਮਝਾਵਾ ਨਾ ਆਪਾਂ ਪਿੰਡਾਂ ਚ ਜਾ ਕੇ ਉਹਦਾ ਕਾਊਂਟਰ ਕਰੀਏ ਤੁਹਾਨੂੰ ਤੋਂ ਕਰਕੇ ਨਾ ਦਾ ਲੋਕਾਂ ਨੂੰ ਦੱਸੀਏ ਆਪਣੀਆਂ ਵੀਡੀਓ ਵਿਖਾ ਕੇ ਕਹਿੰ ਸਾਫ ਪਾਣੀ ਕਰਕੇ ਪਾ ਰਹੇ ਆ ਤਾਂ ਕਿ ਲੋਕੀ ਗੁੰਮਰਾਹ ਨਾ ਹੋ ਸਕਣ ਬਹੁਤ ਬਹੁਤ ਧੰਨਵਾਦ ਜੈ ਹਿੰਦ ਜੈ ਪਰ